ਸਤਿ ਸ਼੍ਰੀ ਅਕਾਲ ਜੀ ਸਾਰੇ YouTube ਦੋਸਤ ਮਿੱਤਰਾਂ ਨੂੰ। ਤੇ ਅੱਜ ਲੈ ਕੇ ਆਏ ਬਾਈ ਇੱਕ ਲੜ ਦੇ ਵਿੱਚੋਂ ਦੋ ਦੋ ਲੜ ਕੱਢਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਛੇ ਲੜਾਂ ਦੇ ਵਿੱਚੋਂ ਬਾਈ ਦਸ ਲੜ ਬਣਾਏ ਨੇ। ਤਾਂ ਜਿਹੜੀ ਪੱਗ ਆ ਗਈ ਇਹ ਇੱਕ ਪੇਜ ਦੇ ਵਿੱਚ ਦੋ ਦੋ ਤਿੰਨ ਤਿੰਨ ਲੜ, ਦੋ ਲੜ ਕੱਢਣ ਵਾਲੀ ਬਣਾਈ ਹੈਗੀ। ਅੱਜ ਬੜੀ ਮਿਹਨਤ ਨਾਲ ਤੁਹਾਡੇ ਸਾਹਮਣੇ ਇਹ ਵੀਡੀਓ ਲੈ ਕੇ ਆਂਦੀ ਹੈਗੀ ਤੇ ਕਿਰਪਾ ਕਰਕੇ ਜ਼ਰੂਰ ਸਪੋਰਟ ਕਰਿਓ। ਬਾਹਲੀ ਲੰਮੀ ਵੀਡੀਓ ਮੈਂ ਹਾਲੇ ਬਣਾ ਨਹੀਂ ਰਿਹਾ ਹੈਗਾ, ਕਿਉਂਕਿ ਜਿਹੜਾ ਮੋਬਾਇਲ ਹੈਗਾ ਹਾਲੇ ਇੰਨਾ ਕਲੀਅਰਟੀ ਵਾਲਾ ਹੈ ਨਹੀਂ ਗਾ। ਤੇ ਮੈਂ ਆਸ਼ਾ ਕਰਦਾ ਕਿ ਤੁਹਾਨੂੰ ਇਹ ਜ਼ਰੂਰ ਮਤਲਬ ਪਸੰਦ ਆਈ ਹੋਊਗੀ ਪੱਗ। ਪੱਗ ਦੇ ਪੱਗ ਦੇ ਟੋਪਿਕ 'ਤੇ ਮੈਂ ਜ਼ਿਆਦਾਤਰ ਵੀਡੀਓ ਬਣਾਉਣਾ ਗਾ। ਜਿਹੜਾ ਬਾਈ ਕਲਗੀ ਵਾਲਾ ਲੜ ਹੈਗਾ, ਜਿਹੜਾ ਕਲਗੀ ਲੜ ਆ ਜਿਹੜਾ ਇੱਥੋਂ ਲੜ, ਹਾਂ, ਕਲਗੀ ਲੜ ਲਾਉਣ ਲਈ ਪਹਿਲਾਂ ਇੱਥੋਂ ਲੜ ਨੂੰ ਸਾਫ਼ ਕਰ ਲੈਣਾ ਪੂਰਾ ਵਧੀਆ ਤੇ ਬਣਾ ਕੇ ਵਧੀਆ ਲੜ। ਵੇਖੋ, ਲੜਾ ਜਿਹੜਾ ਇੱਥੋਂ ਸਾਫ਼ ਕਰਕੇ ਤੇ ਬਾਜ ਦੀ ਮਦਦ ਨਾਲ ਇੱਧਰੋਂ ਸਾਫ਼ ਕਰ ਲੈਣਾ ਇੱਕ ਲੜ ਨੂੰ, ਹੈ ਨਾ। ਸਾਫ਼ ਕਰਕੇ ਤੇ ਥੱਲਾ ਲੜ ਵੀ ਥੋੜ੍ਹਾ ਜਿਹਾ ਸੈੱਟ ਕਰ ਲੈਣਾ। ਉਹ ਤੋਂ ਬਾਅਦ 'ਚ ਫੇਰ ਲੜ ਨੂੰ ਸਾਫ਼ ਕਰਕੇ ਵਧੀਆ ਬਣਾ ਕੇ ਫੇਰ ਲੜ ਲਾਉਣਾ ਗਾ ਇਸ ਤਰ੍ਹਾਂ। ਫਿਰ ਬਾਅਦ 'ਚ ਲੜ ਜਿਹੜਾ ਮੋੜ ਕਲਗੀ ਵਾਲਾ ਲੜਾ ਇਸ ਤਰ੍ਹਾਂ ਜਿਹੜਾ ਦੋ ਬਾਜ ਆਪਣਾ ਦੋ ਪੱਗ ਪਿੰਨ ਲਾ ਕੇ, ਦੋ ਪੱਗ ਪਿੰਨਾਂ ਦੀ ਜ਼ਿਆਦਾ ਸਪੋਰਟ ਬਣ ਜਾਂਦੀ ਕਿ ਲੜ ਵੀ ਬੜਾ ਮੁਸ਼ਕਿਲ ਨਾਲ ਹੀ ਪੂਰਾ ਆਏਗਾ। ਇਸ ਤਰ੍ਹਾਂ ਮੋੜ ਕੇ ਲੜ ਨੂੰ ਇਹ ਵੇਖੋ ਇੱਧਰ, ਤੇ ਪੱਗ ਜਿਹੜੀ ਪੂਰੀ ਤਰ੍ਹਾਂ ਤਿਆਰ ਹੋ ਚੁੱਕੀ ਹੈਗੀ। ਬੜੀ ਮਿਹਨਤ ਲਾ ਕੇ ਅੱਜ ਬੰਨੀ ਬਈ ਪੱਗ। ਤਾਂ ਮੈਂ ਵਿਸ਼ਵਾਸ ਕਰਾਂ ਤੁਹਾਡੇ 'ਤੇ ਬਈ ਵੀ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ। ਮੈਂ ਆਪਣੇ ਚੈਨਲ ਤੋਂ ਇਹ ਵੀਡੀਓ ਸ਼ੂਟ ਕਰਦਾ ਹੁੰਦਾ ਗਾ, ਵੀਡੀਓ ਪਾਉਣਾ ਹੁੰਦਾ ਗਾ। ਪਲੀਜ਼ ਸਪੋਰਟ ਜ਼ਰੂਰ ਕਰਿਓ Fouji bathinde wala ਨੂੰ। ਅਤੇ ਉਸ ਤੋਂ ਬਾਅਦ ਵਿੱਚ ਬਾਜ ਨਾਲ ਪੱਗ ਜਿਹੜੀ ਮਾੜੀ ਮਾੜੀ ਲੜ ਆ ਜਿਹੜੇ ਸੈੱਟ ਕਰ ਲੈਣੇ ਹੈਗੇ। ਇੱਧਰ ਵੇਖੋ, ਉਸ ਤੋਂ ਬਾਅਦ ਵਿੱਚ ਲਾੜਾ ਜਿਹੜੇ ਮਾੜਾ ਜਿਹਾ ਸੈੱਟ ਕਰਕੇ ਪੱਗ ਨੂੰ, ਜਿਹੜਾ ਉੱਪਰਲਾ ਲੜ ਹੈਗਾ ਸੈਟਿੰਗ ਕਰਕੇ ਪੱਗ ਪੂਰੀ ਤਰ੍ਹਾਂ ਤਿਆਰ ਹੋ ਚੁੱਕੀ ਹੈਗੀ। ਸੋ ਜ਼ਰੂਰ ਮੈਂ ਵਿਸ਼ਵਾਸ ਕਰਦਾ ਗਾ ਵੀ ਤੁਹਾਨੂੰ ਜ਼ਰੂਰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।